ਲੁਧਿਆਣਾ ਦੇ ਵਿੱਚ ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ, ਜਦੋਂ ਲੱਖਾਂ ਦੀ ਨਕਦੀ ਸਮੇਤ ਐਸਡੀਐਮ ਦੇ ਸਟੈਨੋ ਨੂੰ ਜੋ ਹੈ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਦੱਸ ਦਈਏ ਕਿ ਲੁਧਿਆਣਾ ਦੇ ਜ਼ਿਲ੍ਹਾ ਰਾਏਕੋਟ ਦੇ ਵਿੱਚ ਐਸਡੀਐਮ ਦਫ਼ਤਰ 'ਚ ਇਸ ਸਟੈਨੋ ਨੂੰ, ਜਿਸ ਦਾ ਨਾਮ ਜਤਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਪੁਲਿਸ ਨੇ ਛੱਬੀ ਲੱਖ ਤੇ ਛੇ ਹਜ਼ਾਰ ਦੀ ਨਕਦੀ ਸਮੇਤ ਇਸ ਸਟੈਨੋ ਨੂੰ ਜੋ ਹੈ ਉਹ ਗ੍ਰਿਫਤਾਰ ਕੀਤਾ ਹੈ। ਤੇ ਵੱਡੀ ਕਾਰਵਾਈ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਲੱਖਾਂ ਦੀ ਨਕਦੀ ਸਮੇਤ ਇਸ ਸਟੈਨੋ ਦੀ ਜੋ ਹੈ ਉਹ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਵਿਜੀਲੈਂਸ ਨੇ ਕਿਹਾ ਹੈ ਕਿ ਇੱਕ ਲੁਧਿਆਣਾ ਦੇ ਵਸਨੀਕ ਦੇ ਵੱਲੋਂ ਇਸ ਸਟੈਨੋ ਦੇ ਖਿਲਾਫ ਜੋ ਹੈ ਉਹ ਸ਼ਿਕਾਇਤ ਕਰਵਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਆਮ ਲੋਕਾਂ ਤੋਂ ਸਰਕਾਰੀ ਕੰਮ ਕਰਨ ਦੇ ਬਦਲੇ ਜੋ ਹੈ ਉਹ ਵਸੂਲੀ ਜੋ ਹੈ ਉਹ ਇਸ ਸਟੈਨੋ ਦੇ ਵੱਲੋਂ ਕੀਤੀ ਜਾਂਦੀ ਹੈ, ਰਿਸ਼ਵਤ ਦੀ ਮੰਗ ਜੋ ਹੈ ਉਹ ਕੀਤੀ ਜਾਂਦੀ ਹੈ। ਤੇ ਇਸੇ ਦੇ ਤਹਿਤ ਵਿਜੀਲੈਂਸ ਬਿਊਰੋ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਸਟੈਨੋ ਨੂੰ ਜੋ ਹੈ ਉਹ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਸ ਛਾਪੇਮਾਰੀ ਦੇ ਦੌਰਾਨ ਜੋ ਹੈ ਉਹ ਵਿਜੀਲੈਂਸ ਨੂੰ ਲੱਖਾਂ ਦੀ ਨਕਦੀ, ਦੱਸ ਦਈਏ ਕਿ ਛੱਬੀ ਲੱਖ ਛੇ ਹਜ਼ਾਰ ਦੀ ਨਕਦੀ ਜੋ ਹੈ ਉਹ ਇਸ ਸਟੈਨੋ ਦੇ ਕੋਲੋਂ ਬਰਾਮਦ ਹੁੰਦੀ ਹੈ। ਤੇ ਜਦੋਂ ਵਿਜੀਲੈਂਸ ਇਸ ਨਕਦੀ ਦੇ ਬਾਰੇ ਪੁੱਛਗਿੱਛ ਕਰਦਾ ਹੈ ਤੇ ਪਤਾ ਕਰਦਾ ਹੈ ਕਿ ਇਹ ਨਕਦੀ ਕਿਸ ਵਾਸਤੇ ਹੈ, ਤਾਂ ਜੋ ਸਟੈਨੋ ਸੀ ਉਹ ਦੱਸਣ ਦੇ ਵਿੱਚ ਅਸਫਲ ਰਹਿ ਜਾਂਦਾ ਹੈ ਕਿ ਇਹ ਨਕਦੀ ਕਿਸ ਚੀਜ਼ ਦੀ ਹੈ, ਕਿਸ ਚੀਜ਼ ਨਾਲ ਸੰਬੰਧਿਤ ਹੈ। ਤੇ ਇਸੇ ਦੇ ਤਹਿਤ ਇਸ ਸਟੈਨੋ ਨੂੰ, ਜਤਿੰਦਰ ਸਿੰਘ ਨੂੰ ਛੱਬੀ ਲੱਖ ਛੇ ਹਜ਼ਾਰ ਦੀ ਨਕਦੀ ਸਮੇਤ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਤਾਂ ਲੁਧਿਆਣੇ ਦੇ ਜ਼ਿਲ੍ਹਾ ਰਾਏਕੋਟ ਦੇ ਐਸਡੀਐਮ ਦਫ਼ਤਰ 'ਚ ਲੱਗਾ ਇਹ ਸਟੈਨੋ ਜੋ ਸੀ, ਇਹ ਰਿਸ਼ਵਤ ਦੇ ਦੋਸ਼ਾਂ ਤਹਿਤ ਵਿਜੀਲੈਂਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਜੋ ਹੈ ਉਹ ਕਰ ਲਿਆ ਗਿਆ ਹੈ।